ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੋ ਗਿਆ ਸਾਨੂੰ ਘਰੋਂ ਤੁਰਿਆਂ ਨੂੰ ਚੌਥਾ ਦਿਨ, ਹੈ ਨਾ? ਤੇ ਹੁਣ ਅਸੀਂ ਜਾ ਰਹੇ ਹਾਂ ਵਾਪਸੀ ਘਰ ਨੂੰ। ਤੇ ਅਸੀਂ ਇਸ ਵਕਤ ਮੰਡੀ ਤੋਂ ਕਾਫੀ ਅੱਗੇ ਨਿਕਲ ਆਏ। ਰਸਤੇ ਵਿੱਚ ਮੰਡੀ ਗੁਰਦੁਆਰਾ ਸਾਹਿਬ ਵਿੱਚ ਵੀ ਮੱਥਾ ਟੇਕਿਆ, ਉੱਥੇ ਵੀ ਨਤਮਸਤਕ ਹੋਏ, ਹਨਾ। ਕਿਉਂਕਿ ਕਿਹਾ ਜਾਂਦਾ ਹੈ ਵੀ ਭਾਈ ਜਿਹੜਾ ਮਨੀਕਰਨ ਸਾਹਿਬ ਜਾਂਦੇ ਹੋਏ ਵੀ ਜਿਹੜਾ ਮੰਡੀ ਗੁਰਦੁਆਰਾ ਸਾਹਿਬ ਵਿੱਚ ਨਹੀਂ ਗਿਆ, ਵੀ ਉਹਦਾ ਮੱਥਾ ਟੇਕਣਾ ਅਧੂਰਾ ਹੀ ਰਹਿ ਜਾਂਦਾ, ਹਨਾ। ਤੇ ਬਾਕੀ ਇਹ ਭਾਈ ਆਪਣੀ ਆਪਣੀ ਹੁੰਦੀ ਆ ਨਾ, ਕਈ ਇਸ ਚੀਜ਼ ਨੂੰ ਮੰਨਦੇ ਆ ਜੀ, ਕਈ ਨਹੀਂ ਮੰਨਦੇ। ਤੇ ਹੈ ਤਾਂ ਚਲੋ ਮਹਾਰਾਜ ਸਭ ਪਾਸੇ ਇੱਕੇ ਆ ਜੀ, ਪਰ ਚਲੋ ਉਹ ਵੀ ਗੁਰਦੁਆਰਾ ਸਾਹਿਬ ਰਸਤੇ 'ਚ ਪੈਂਦਾ, ਉੱਥੇ ਵੀ ਜੇ ਸੰਗਤ ਜਾਊਗੀ ਆਪਣੀ, ਹਨਾ, ਤਾਂ ਵਧੀਆ ਗੁਰਦੁਆਰੇ ਦਾ ਵਿਕਾਸ ਵਧੀਆ ਹੋਊਗਾ, ਆਮਦਨ ਹੋਊਗੀ ਗੁਰਦੁਆਰੇ ਨੂੰ, ਹਨਾ, ਵਧੀਆ ਗੱਲ ਹੈ। ਤੇ ਜ਼ਰੂਰ ਮਾਰ ਕੇ ਆਏ ਕਰੋ ਗੇੜਾ। ਤੇ ਹੁਣ ਬਾਈ ਜੀ ਕਰੀ ਵੀ ਆ ਜੀ ਵਾਪਸੀ ਘਰ ਨੂੰ। ਅਸੀਂ ਮਨਾਲੀ ਦੀਆਂ ਉੱਚੀਆਂ ਉੱਚੀਆਂ ਪਹਾੜੀਆਂ ਨੂੰ ਅਸੀਂ ਛੱਡਿਆ ਏ ਪਿੱਛੇ, ਤੇ ਹੁਣ ਤਾਂ ਸਾਡੇ ਕੋਲ ਛੋਟੇ ਛੋਟੇ ਪਹਾੜ ਰਹਿ ਗਏ। ਤੇ ਆਹ ਪਿੱਛੇ ਮੇਰੇ ਬੈਕ ਸਾਈਡ ਦੇਖ ਸਕਦੇ ਆ ਤੁਸੀਂ ਛੋਟੇ ਪਹਾੜ, ਤੇ ਕੁਛ ਇੱਧਰਲੀ ਸਾਈਡ ਆ, ਇੱਧਰ ਵੀ ਹੁਣ ਉਹ ਉੱਪਰ ਹੈਗੇ ਤਾਂ ਹੈਗੇ ਕਾਫੀ ਬੜੇ ਆ, ਪਰ ਫਿਰ ਵੀ ਉੱਡੀ ਗੱਲਬਾਤ ਨਹੀਂ ਹੈਗੀ। ਉਹ ਪਹਾੜ ਤਾਂ ਬਹੁਤ ਬੜੇ ਸੀਗੇ। ਉਹ ਤਾਂ ਤੁਸੀਂ ਹਿਸਾਬ ਲਾ ਲਓ ਜਿਹੜਾ ਅੱਜ ਸਵੇਰ ਦਾ ਜਿਹੜਾ ਵਿਊ ਸੀਗਾ ਉੱਥੇ, ਉਹ ਤਾਂ ਜਦੋਂ ਅਸੀਂ ਉੱਪਰ ਗਏ ਰੋਹਤਾਂਗ ਵੈਲੀ, ਜਦੋਂ ਰੋਹਤਾਂਗ ਵੈਲੀ ਗਏ ਨਾ, ਉੱਥੇ ਤਾਂ ਹਿਸਾਬ ਲਾ ਲਓ ਤੁਸੀਂ ਬੱਦਲਾਂ ਦੇ ਵਿੱਚੇ ਬੜੇ ਪਏ ਤੇ ਜੀ ਪਹਾੜ, ਉੱਥੇ ਐਡੇ ਐਡੇ ਪਹਾੜ ਆ ਤੇ ਬਹੁਤ ਵਧੀਆ ਵਿਊ ਸੀਗਾ। ਤੇ ਉਹ ਤੁਹਾਨੂੰ ਪਹਿਲਾਂ ਹੁਣ ਇਸ ਤੋਂ ਪਹਿਲਾਂ ਬਲੌਗ ਪਿਆ ਜਿਹੜਾ ਉਹਦੇ 'ਚ ਦਿਖ ਜੂਗਾ, ਇਸ ਤੋਂ ਪਹਿਲਾਂ ਵਾਲੇ ਬਲੌਗ ਵਿੱਚ ਪੈ ਜਾਣਾ ਜੀ ਉਹ ਸਾਰਾ ਕੁਝ, ਜਿਹੜਾ ਕੁਝ ਵੀ ਉੱਥੇ ਕੈਦ ਕਰਿਆ ਕੈਮਰੇ 'ਚ। ਤੇ ਹੁਣ ਭਾਈ ਰਸਤੇ 'ਚ ਜਾ ਰਹੇ ਆ ਘਰ ਨੂੰ। ਸਫ਼ਰ ਸਵੇਰ ਦਾ ਚੱਲ ਰਿਹਾ, ਦੁਪਹਿਰ ਦਾ ਹੀ, ਤਕਰੀਬਨ ਸਵੇਰ ਦਾ ਹੀ ਚੱਲ ਰਿਹਾ ਹੈ, ਕਦੇ ਕਿਤੇ ਕਦੇ ਕਿਤੇ, ਹਨਾ। ਤੇ ਹੁਣ ਪਰ ਅਸੀਂ ਬਿਨਾਂ ਕਿਤੇ ਰੁਕੇ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਹੁਣ ਅਸੀਂ ਘਰ ਨੂੰ ਤੁਰ ਪਏ। ਤੇ ਰਸਤੇ 'ਚ ਮੈਂ ਜੈਸਮੀਨ ਨੂੰ ਕਿਹਾ, ਮੈਂ ਕਿਹਾ ਭਾਈ ਮੈਨੂੰ ਤਾਂ ਵੀ ਚਾਹ ਪੀਣ ਦੇ ਹੁਣ, ਕਿਉਂਕਿ ਇਕੱਲੇ ਬੰਦੇ ਵਾਸਤੇ ਡਰਾਈਵ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਮੈਂ ਪਹਿਲਾਂ ਵੀ ਕਿਹਾ ਤੁਹਾਨੂੰ, ਜਿਹੜਾ ਬੰਦਾ ਤਾਂ ਹਿਲਿਆ ਹੋਇਆ ਏ, ਹਨਾ, ਡਰਾਈਵਿੰਗ ਕਰਨੀ ਜ਼ਿਆਦਾ ਲੌਂਗ ਟਾਈਮ, ਉਹਦੇ ਵਾਸਤੇ ਤਾਂ ਕੋਈ ਜ਼ਿਆਦਾ ਔਖਾ ਨਹੀਂ ਹੈਗਾ, ਪਰ ਜਿਹੜੇ ਬੰਦੇ ਨੇ ਪਹਿਲੀ ਵਾਰ ਇੰਨੀ ਲੰਬੀ ਡਰਾਈਵ ਕਰਨੀ ਆ, ਉਹਦੇ ਵਾਸਤੇ ਮੁਸ਼ਕਲ ਆ ਜੀ, ਹਨਾ। ਤੇ ਫੇਰ ਹੁਣ ਚਲੋ ਮਹਾਰਾਜ ਨੇ ਰੱਖੀ ਸੁੱਖ, ਵਧੀਆ ਆਪਣਾ ਸਫ਼ਰ ਰਿਹਾ, ਅੱਗੇ ਵੀ ਵਧੀਆ ਰਹੇ, ਹਨਾ। ਤੇ ਹੁਣ ਲੱਗੇ ਭਾਈ ਅਸੀਂ ਚਾਹ ਪੀਣ, ਚਾਹ ਮੇਰੀ ਮੈਨੂੰ ਲੱਗਦਾ ਬਣ ਕੇ ਆ ਗਈ ਆ ਜੀ। ਜੈਸਮੀਨ ਨੇ ਤਾਂ ਜੂਸ ਹੀ ਪੀਣਾ, ਤਾਂ ਚਾਹ ਪੀਂਦੀ ਨਹੀਂ ਹੈ। ਤੇ ਆ ਜਾਓ ਬੈਕ ਕੈਮਰਾ ਕਰਦੇ ਆ, ਮਿਲਾਉਂਦੇ ਆ ਤੁਹਾਨੂੰ। ਆਹਾ ਹਾ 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 ਬਾਈ, ਆਹਾ ਬਾਈ ਨੇ ਚਾਹ ਬਣਾਈ ਆ ਮਾੜੀ ਜੀ ਵਧੀਆ।
ਪਾਪਾ ਦਾ ਫੋਨ ਆਇਆ, ਕਹਿੰਦੇ ਅੱਜ ਆ ਜੂਗੇ?
ਹਾਂ।
ਮੈਂ ਕਿਹਾ ਹਾਂ ਅੱਜ ਆ ਜੂਗੇ।
ਹਾਂ।
ਕਹਿੰਦੇ ਕਿੰਨੇ ਕੁ ਵਜੇ ਤੱਕ ਪਹੁੰਚਣਾ?
ਹਾਂ।
ਮੈਂ ਕਿਹਾ ਨਹੀਂ, ਬਸ ਹੁਣ ਕਿਤੇ ਨਹੀਂ ਖੜਨਾ, ਚਾਹ ਪੀ ਲਈ ਬਸ ਫਟਾਫਟ ਘਰ ਨੂੰ ਆ ਜਾਓ, ਹਨੇਰਾ ਹੁੰਦਾ।
ਉਹ ਫੇਰ ਪਤਾ ਉਹਨਾਂ ਨੂੰ ਵੀ ਹਨੇਰਾ ਹੋ ਰਿਹਾ ਏ, ਵੀ ਜਲਦੀ ਸਫ਼ਰ ਕੱਢੋ ਆਪਣਾ ਜਿਹੜਾ ਰਹਿੰਦਾ।
ਜਿਹੜੀ ਆਪਾਂ ਨੇ ਮੈਗੀ ਵਾਲੀ ਵੀਡੀਓ ਪਾਈ ਸੀ, ਬਹੁਤ ਸੋਹਣੇ ਕਮੈਂਟ ਆਏ, ਕਹਿੰਦੇ ਤੇਰੇ ਤੇ ਬਲੂ ਕਲਰ ਦਾ ਸੂਟ ਬਹੁਤ ਸੋਹਣਾ ਜੱਚ ਰਿਹਾ।
ਹਾਂਜੀ, ਆਹਾ,
ਸਭ ਦੇ ਸੋਹਣੇ ਸੋਹਣੇ ਕਮੈਂਟ ਆਏ।
ਚੱਲ ਬਈ।
ਜਸਪ੍ਰੀਤ ਕੌਰ ਕਹਿੰਦੇ ਜੈਸਮੀਨ ਸਿੰਪਲ ਹੀ ਨਾਈਸ ਲੱਗਦੀ ਹੈ, ਗੋਡ ਬਲੈਸ you.
ਹਾਂ
ਤੇ ਸੂਟ ਦਾ ਕਲਰ ਬਹੁਤ ਸੋਹਣਾ ਲੱਗ ਰਿਹਾ, ਹਰਿੰਦਰ ਸ਼ੇਰਗਿੱਲ। ਬਹੁਤ ਸੋਹਣੇ ਸੋਹਣੇ ਕਮੈਂਟ ਆਏ ਵੇ ਆ।
ਹਾਂ
ਜਿਹਨੇ ਆਪਣੇ ਵਰਗੇ ਮਾਤੜ ਨੇ ਕਹਿਤਾ ਵੀ ਇਹ ਸੂਟ ਚੱਜ ਦਾ ਨਹੀਂ ਲੱਗਦਾ, ਕਿਸੇ ਨੇ ਨੀਚੇ ਕਮੈਂਟ ਵੀ ਕਰਤਾ ਇਹ ਤਾਂ ਸੋਹਣਾ ਸੂਟ ਕਿਹੜਾ ਹੁੰਦਾ।
ਹਾਂ। <laughs> ਨਹੀਂ ਉਹੀ ਗੱਲ ਹੈ ਵੀ ਚਲੋ ਦੇਖੋ, ਜਿਹੜਾ ਸਾਡਾ ਇਹ ਸਾਡੀ ਲਾਈਨ ਆ ਨਾ, ਇਹਦੇ 'ਚ ਹਰੇਕ ਬੰਦਾ, ਅਸੀਂ ਕਿਸੇ ਨੂੰ ਮਤਲਬ ਹੱਥ ਫੜ ਕੇ ਨਹੀਂ ਅਗਲੇ ਦਾ ਰੋਕ ਸਕਦੇ ਵੀ ਭਾਈ ਤੈਂ ਕਮੈਂਟ ਨਹੀਂ ਕਰਨਾ, ਹਨਾ।
ਹਾਂ, ਕਿਸੇ ਦੀ ਸੋਚ ਕਿੱਦਾਂ ਨੇ, ਕਿਸੇ ਦੀ ਸੋਚ ਕਿੱਦਾਂ।
ਹਾਂ, ਕਿਸੇ ਜਿੰਨੀ ਕੁ ਅਗਲੇ ਦੀ ਸੋਚ ਹੁੰਦੀ ਉਨੀ ਕੁ ਅਗਲਾ ਵਰਤ ਲੈਂਦਾ, ਹਨਾ।
ਹਾਂ
ਆਪਾਂ ਕਿਸੇ ਨੂੰ ਇੱਥੇ ਤੇ ਹਾਂ, ਬੰਦੇ ਦੀ ਚਲੋ ਸੋਚ ਦੀ ਜੱਜਮੈਂਟ ਹੋ ਜਾਂਦੀ ਆ, ਹੋਰ ਤਾਂ ਕੁਛ ਨਹੀਂ, ਹਨਾ।
ਠੀਕ ਆ, ਸਭ ਆਪਣੀ ਜਗ੍ਹਾ ਠੀਕ ਆ, ਆਪਾਂ ਕਹਿ ਦਈਏ। ਹਾਂ,
ਤੇ ਚਲੋ ਕੋਈ ਗੱਲ ਨਹੀਂ। ਬਾਕੀ
ਤੇ ਆਪਣੇ ਪੰਜਾਬ ਦਾ ਕੀ ਬਣਿਆ ਮੈਚ ਦਾ?
ਮੈਚ ਦਾ ਦੇਖ ਹੀ ਨਹੀਂ ਹੋਇਆ ਮੈਚ,
ਮੈਂ ਕਰਾਈ ਦੇਖਣਗੇ ਫਿਰ, ਮੇਰੇ ਖਿਆਲ ਚ ਕੁਆਲੀਫਾਈ ਹੋ ਗਿਆ ਉਹ
ਪਤਾ ਨਹੀਂ, ਮੈਂ ਦੇਖ ਲੈਂਦੇ ਹੁਣ, ਕੋਈ ਨਹੀਂ। ਇੱਕ ਹਾਂ,
IPL ਨਾ, ਪਤਾ ਨਹੀਂ ਮੈਂ ਕਹਿੰਦੀ ਸੀ ਕਿ ਪਤਾ ਨਹੀਂ 11 ਸਾਲ ਬਾਅਦ ਵੀ ਫਾਈਨਲ ਚ ਪਹੁੰਚਿਆ ਵੀ IPL ਵਾਲੇ ਚ, ਸੈਮੀ ਫਾਈਨਲ ਚ ਵੀ।
ਅੱਛਾ,
ਫਿਰ ਜੇ ਹੁਣ ਜਿੱਤਦੇ ਆ ਅੱਗੇ ਫਾਈਨਲ ਚ ਪਹੁੰਚਣਗੇ I think, ਜਿੱਥੇ ਤੱਕ ਮੈਨੂੰ ਲੱਗਦਾ ਵੀ ਇੰਨੀ ਕੁ ਮੈਂ ਨਿਊਜ਼ ਸੁਣੀ ਸੀ।
ਹਾਂ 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 ਹਾਂ, ਬਾਕੀ ਪਤਾ ਨਹੀਂ, ਚਲੋ ਦੇਖ ਲੈਂਦੇ ਆ।
ਇੱਥੋਂ ਕਿੰਨੀ ਕੁ ਦੂਰ ਆ?
ਇੱਥੋਂ ਤਾਂ ਹੈਗਾ ਹਜੇ ਤਾਂ ਰਸਤਾ ਆਪਣਾ ਸਮਝ ਲਾ ਘੱਟੋ ਘੱਟ ਵੀ 2-2.5 ਘੰਟਿਆਂ ਦਾ।
2 ਘੰਟਿਆਂ ਦਾ ਤਾਂ ਮੈਂ ਉੱਥੇ ਤੇ ਦੇਖਿਆ ਤਾਂ ਮੰਡੀ ਦਾ।
ਉਹ ਨਹੀਂ, ਇੰਨਾ ਕੁ ਤਾਂ ਹੈਗਾ ਹੀ ਆ, 2 ਘੰਟੇ।
ਵੈਸੇ ਕਹਿੰਦੇ ਵੀ ਡਿਸਟ੍ਰਿਕਟ ਹਲੇ ਮੰਡੀੋਂ ਪੈ ਰਿਹਾ।
ਮੰਡੀਓ ਚੱਲ ਰਿਹਾ, ਹੋਰ ਕਿਆ, ਡਿਸਟ੍ਰਿਕਟ ਹਜੇ ਮੰਡੀਓ ਚੱਲ ਰਿਹਾ।
ਕਹਿੰਦੇ ਸੁੰਦਰ ਨਗਰ ਦੇ ਕੋਲ ਆ, ਬਸ ਫਿਰ ਅਗਲਾ ਸ਼ੁਰੂ ਹੋਣੇ ਵਾਲਾ।
ਹਾਂ ਹਾਂ ਹਾਂ, ਤੇ ਬਾਕੀ ਬੱਦਲ ਦੇਖ ਲਾ ਹੁਣ ਕਿੰਨਾ ਹੋਇਆ ਵਾ, ਹਨਾ।
ਬੱਦਲ ਦੇਖ ਲਓ।
ਤੇ ਮੈਂ ਕਿਹਾ ਵੀ ਹੁਣ ਕਿੱਥੇ ਐਡੇ ਐਡੇ ਉੱਚੇ ਪਹਾੜ, ਹਨਾ, ਹੁਣ ਅਸੀਂ ਆ ਗਏ ਛੋਟੀਆਂ ਪਹਾੜੀਆਂ 'ਚ।
ਹਾਂ, ਕਹਿ ਦਿੰਦੇ ਆ ਜਾਣਾ ਹੈ, ਜਾਣਾ ਸੌਖਾ ਨਹੀਂ ਹੈਗਾ।
ਤੇ ਹਾਂ, ਹਨਾ, ਜਾਣਾ ਬੜਾ ਔਖਾ ਜੀ। ਤੇ ਸਫ਼ਰ ਕਰਨੇ ਵਾਲੇ ਜੇ ਮੈਂ ਕਹਿੰਦਾ ਡਰਾਈਵ ਕਰਨੇ ਵਾਲੇ ਦੋ ਬੰਦੇ ਹੋਣ ਤਾਂ ਜ਼ਿਆਦਾ ਬੈਟਰ ਆ।
ਪਰ ਇੱਕ ਗੱਲ ਹੋਰ ਆ, ਆਪਾਂ ਨੂੰ ਇੱਕ ਚੀਜ਼ ਦੀ ਹੋਰ ਨੌਲੇਜ ਹੋ ਗਈ ਵੀ ਆਪਾਂ ਨੂੰ ਪਤਾ ਲੱਗ ਗਿਆ ਆਪਣੀ YouTube family ਕਿਆ ਦੇਖਣਾ ਚਾਹੁੰਦੀ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਵੀ ਪਤਾ ਲੱਗ ਗਿਆ ਵੀ ਉਹ ਘਰ ਵੀ ਦੇਖਣਾ ਚਾਹੁੰਦੀ ਆ, ਥੋੜਾ ਜਿਹਾ ਬਾਹਰ ਅੰਦਰ ਵੀ ਦੇਖਣਾ ਚਾਹੁੰਦੀ ਆ, ਹਨਾ।
ਹਾਂ, ਬਾਹਰ ਅੰਦਰ ਦਾ ਮਾਹੌਲ ਵੀ, ਬਿਲਕੁਲ ਬਿਲਕੁਲ।
ਕਿਉਂਕਿ ਆਪਾਂ ਖੁਦ ਵੀ ਤਾਂ ਬੋਰ ਹੋ ਜਾਂਦੇ ਨਾਟਕ ਦੇਖਦੇ ਦੇਖਦੇ, ਕਹਿ ਨਹੀਂ ਦਿੰਦੇ ਯਾਰ ਲੈ ਹੁਣ ਆਹੀ ਚੀਜ਼ ਦਿਖਾਈ ਜਾਣੀ, ਹੁਣ ਵਿਆਹ ਹੀ ਚੱਲੀ ਜਾਣਾ ਮਹੀਨਾ, ਆਪਾਂ ਖੁਦ ਨਹੀਂ ਕਹਿ ਦਿੰਦੇ ਉਹ ਚੀਜ਼ ਆ।
ਹੂੰ, ਹਾਂ, ਬਿਲਕੁਲ।
ਬਿਲਕੁਲ, ਬਿਲਕੁਲ।
ਚਲੋ,
ਤੇ ਮੈਂ ਤਾਂ ਚਾਹ ਦੀ ਗੱਲ ਕਰਦਾ ਤਾਂ, ਮੈਂ ਕਿਹਾ ਬਾਈ ਨੇ, ਇਹਨੇ ਬਾਈ ਨੇ ਵਿਚਾਰੇ ਨੇ ਵਧੀਆ ਚਾਹ ਬਣਾ ਕੇ ਦਿੱਤੀ ਆ।
ਚਾਹ ਵਧੀਆ।
ਨਹੀਂ ਤਾਂ ਹੁਣ ਤੱਕ ਸਾਰਿਆਂ 'ਚ ਹਰੇਕ ਜਗ੍ਹਾ ਕਾਲੀ ਓ ਕਾਲੀ ਚਾਹ ਮਿਲੀ ਆ। ਤੇ
ਦੁੱਧ ਲਿੱਤਾ ਉਹ ਆਇਓ ਪਿਆ।
ਹੋਰ ਅਸੀਂ ਦੁੱਧ ਵੀ ਲਿਆ ਸੀਗਾ ਜੀ ਭਾਈ, ਚੀਨੀ, ਚਾਹ ਪੱਤੀ, ਤੇ ਪਰ ਕਿ ਜੈਸਮੀਨ ਥੋੜ੍ਹੀ ਜਿਹੀ
ਨਹੀਂ ਮਿਲਿਆ ਹੈਗਾ ਕੁਛ, ਜ਼ੁਕਾਮ ਬੁਖਾਰ।
ਇਹ ਥੋੜ੍ਹੀ ਜਿਹੀ ਬਿਮਾਰ ਹੋ ਗਈ, ਇਹਨੂੰ ਬੁਖਾਰ ਚੜ੍ਹ ਗਿਆ, ਤਾਂ ਰਸਤੇ 'ਚ ਫਿਰ ਦਵਾਈ ਲਈ, ਤੇ ਤਾਂ ਕਰਕੇ ਸਾਡਾ ਚਾਹ ਵਾਲਾ, ਚਲੋ ਕੋਈ ਗੱਲ ਨਹੀਂ, ਤਾਂ ਹੀ ਫਿਰ ਮੈਂ ਕਿਹਾ ਚਲੋ ਇੱਥੇ ਹੀ ਰੁਕ ਜਾਈਏ।
ਦਾਣੇ ਦਾਣੇ ਪਰ ਮੋਹਰ ਹੈ ਜੀ।
ਹਾਂ।
ਤੁਹਾਡੀ ਇੱਥੇ ਲਿਖੀ ਵੀ ਸੀਗੀ ਪੀਣੀ, ਤੁਸੀਂ ਤਾਂ ਪੀਤੀ।
ਬਿਲਕੁਲ, ਬਿਲਕੁਲ। ਚਲੋ ਜੀ, ਫਿਰ ਛਕ ਲਈਏ ਹੁਣ ਚਾਹ, ਮਿਲਦੇ ਫਿਰ ਅੱਗੇ ਜਾ ਕੇ। ਹਾਂਜੀ, ਲਓ ਜੀ, ਅੱਜ ਪੁੱਜ ਗਏ ਘਰਾਂ ਮਨਾਲੀ ਦੀਆਂ ਪਹਾੜੀਆਂ ਚੋਂ ਭਾਈ, ਹਨਾ। ਅਖੀਰ ਨੂੰ ਤਾਂ ਕਹਿੰਦੇ ਵੀ ਆਪਣੇ ਘਰ ਦੀ ਨੀਂਦ ਵਰਗੀ ਚੀਜ਼ ਨਹੀਂ ਹੈਗੀ, ਜਿਹੜਾ ਆਪਣਾ ਘਰਾਂ ਆ ਕੇ ਆਰਾਮ ਕਰਨਾ, ਹਨਾ, ਉਹਦੇ ਵਰਗੀ ਰੀਸ ਨਹੀਂ ਹੈ। ਤੇ ਬਾਹਰ ਬੰਦਾ ਜਿੰਨਾ ਮਰਜ਼ੀ ਰਹਿ ਲਵੇ, ਪਰ ਜਿਹੜਾ ਘਰ ਹੁੰਦਾ ਉਹ ਘਰੇ ਹੁੰਦਾ, ਘਰ ਜਿਹੀ ਰੀਸ ਨਹੀਂ ਭਾਈ, ਹਨਾ। ਤੇ ਰਾਤ ਅਸੀਂ ਭਾਈ ਲੇਟ ਹੋ ਗਏ ਸੀਗੇ ਜੀ, ਰਾਤ ਸਾਨੂੰ 10 ਵੱਜ ਗਏ ਜੀ ਘਰ ਆਉਣ ਨੂੰ। ਤੇ 10 ਵਜੇ ਅਸੀਂ ਪਹੁੰਚੇ ਆ ਘਰਾਂ ਰਾਤੀ, ਫੇਰ ਉਹਦੇ ਕਰਕੇ ਵੀਡੀਓ ਪੂਰੀ ਨਹੀਂ ਹੋਈ ਰਾਤ। ਤਾਂ ਅੱਜ ਹੁਣ ਮਾਰਨਿੰਗ ਦਾ ਸਮਾਂ ਹੈ ਤੇ ਬੈਠੇ ਆ ਹੁਣ, ਦੇਖਦੇ ਆ, ਹੁਣ ਤੁਹਾਨੂੰ ਵੀ ਦਿਖਾਉਂਦੇ ਆ ਭਾਈ ਵੀ ਕੀ ਕੀ ਲੈ ਕੇ ਆਏ ਆ ਉੱਥੋਂ। ਤੇ ਨੂਰ ਵਾਸਤੇ ਕੀ ਲੈ ਕੇ ਆਏ, ਨੂਰ ਜੋਗਾ ਤਾਂ ਜੋ ਲੈ ਕੇ ਆਏ ਆ ਉਹ ਤਾਂ ਇਹਨੇ ਖਿਲਾਰ ਵੀ ਦਿੱਤਾ ਲੱਭਦੇ ਹੀ, ਹਨਾ। ਤੇ ਆ ਜਾਓ ਭਾਈ, ਕੀ ਤੁਹਾਨੂੰ ਭਾਈ ਮਿਲਾਉਂਦੇ ਆ ਫੈਮਿਲੀ ਨਾਲ, ਹਨਾ। ਤੇ ਆ ਜਾਓ ਫਿਰ। ਲੋ ਜੀ, ਸਾਡੀ ਇੱਧਰ ਬਿੱਲੀ ਨੂੰ।
ਬੁਲਾਓ ਬਿੱਲੀ, ਸਤਿ ਸ਼੍ਰੀ
ਬਿੱਲੀ ਜੀ, ਬੁਲਾਓ ਸਤਿ ਸ੍ਰੀ ਅਕਾਲ। ਆਏ ਤੇਰੇ।
ਤੂੰ ਠੀਕ ਹੈ?
ਹਾਂ। ਬੁਖਾਰ ਠੀਕ ਆ ਤੇਰਾ?
ਬੁਖਾਰ ਉਤਰ ਗਿਆ?
ਇਹ ਭਾਈ ਸਾਡੇ ਪਿੱਛੇ ਤੇ ਇਹ ਉਲਝ ਵੀ ਲਈ ਲੱਡੂ ਸਾਡਾ।
ਉਲਝ ਗਏ ਦੋਹੇ।
ਹਾਂ, ਦੋਹੇ ਉਲਝ ਲਏ ਹੈ।
ਉਲਝ ਲਏ।
ਦੋਹੇ ਉਲਝ ਲਏ ਦੱਸ। ਨੂਰੂ।
ਨੋ।
ਨੂਰੂ।
ਨੋ, ਹੇਠ ਤੇ ਚੱਕਣਾ।
ਨਾ ਪੁੱਤ, ਇਹ ਨਹੀਂ ਖਾਣਾ। ਮੇਰੀ ਗੱਲ ਸੁਣ, ਉਹ ਕਿੱਥੇ ਤੇਰੀਆਂ ਆਏ, ਇਹਨਾਂ ਨੂੰ ਕਿਆ ਕਹਿੰਦੇ ਆ?
ਇਹ ਕਿਆ ਹੈ?
ਕਿਆ ਹੈ?
ਕਿਆ ਹੈ? ਨਾ, ਆਹ ਕਿਆ ਹੈ?
ਮੇਰੀ ਚੱਪਲ ਆ।
ਤੇਰੀਆਂ ਕਿੱਥੇ ਆ? ਕਿੱਥੇ ਤੇਰੀਆਂ ਚੱਪਲਾਂ?
ਮੇਰੀ ਚੱਪਲ ਆ ਇਹ।
ਮੇਰੀ ਚੱਪਲਾਂ।
ਕੋਈ ਨਹੀਂ, ਮੇਰੀ ਆ ਇਹ। ਕਿਹਦੀ ਆ ਇਹ? ਕਿਆ ਹੈ? ਕਿਆ ਹੈ? ਮੇਰੀ ਚੱਪਲ ਆ।
ਚੱਪਲਾਂ। ਚੱਪਲਾਂ। ਓ ਨੂਰੂ, ਚੱਪਲਾਂ ਕਹੀਂ।
ਇਹਨੂੰ ਇੰਨਾ ਪਤਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਨੂੰ ਇੰਨਾ ਪਤਾ, ਦੇਖ ਲੈ, ਮੈਂ ਤਾਂ ਪਾਣੀ ਦਿੱਤਾ ਇਹਨੂੰ, ਕਹਿੰਦੀ ਪਾਣੀ ਪੀਣਾ, ਮਾਮ ਪੀਣਾ, ਮਾਮ ਪੀਣਾ, ਮੈਂ ਦੇਤਾ। ਉਹ ਤੋਂ ਬਾਅਦ ਮੈਂ ਚੱਕ ਲਿਆ ਚਮਚਾ।
ਹੂੰ। ਹੂੰ।
ਚਮਚਾ ਦੇ ਕੇ ਨਾ ਇਹਨੇ ਪਤਾ ਲੱਗਿਆ ਹੁਣ ਮੈਨੂੰ ਦਵਾਈ ਦੇਣੀ ਹੈ ਇਹਨੇ।
ਅੱਛਾ।
ਮੈਂ ਨਹੀਂ ਲੈਣੀ ਦਾਈ, ਮੈਂ ਨਹੀਂ ਲੈਣੀ ਦਾਈ, ਮੈਂ ਨਹੀਂ ਲੈਣੀ ਕਹਿੰਦੀ ਦਾਈ।
ਐਨਾ।
ਮੈਨੂੰ ਆ ਵੀ ਦੱਸਦੀ ਨਾ ਦਵਾਈ ਦੇਣੀ ਵੀ ਚਮਚਾ ਚੱਕਿਆ ਏ ਤੇ ਇੰਨੀ ਪਛਾਣ ਇਹਨੇ ਵੀ ਦਵਾਈ ਦੇਣੀ ਹੋਣੀ ਤੇ ਚਮਚੇ ਗੱਲ।
ਹਾਂ। ਹਾਂ। ਆ ਬਹੁਤ ਸਾਡਾ
ਚਮਚਾ।
ਦੀਦੀ ਕਹਿੰਦੇ ਤੁਸੀਂ ਚਲੇ ਗਏ ਜਦ ਇਹ ਸੁੱਤੀ ਪਈ ਤੀ, ਕਹਿੰਦੇ ਜਦ ਉੱਠੀ ਤੁਹਾਨੂੰ ਲੱਭੇ ਕਮਰੇ 'ਚ ਜਾ ਕੇ ਕਿੱਥੇ
ਲੱਡੂ ਭਾਈ। ਹਾਂ।
ਹੋਰ
ਗਏ,
ਅੱਛਾ।
ਅੰਦਰ ਟੋਲਦੀ ਜਾ ਕੇ ਫਿਰ
ਕਿੱਥੇ ਗਏ ਚਾਚੂ, ਚਾਚੂ ਤੇ ਲੱਭਦਾ ਤਾਂ ਸਾਨੂੰ ਐ ਨੂਰ।
ਹਾਂ। ਉਹੀ ਗੱਲ ਹੈ।
ਲੱਭਦਾ ਤਾਂ
ਹੈ ਨਹੀਂ ਚੀਜੀ।
ਕਿੱਥੇ ਚੀਜ਼ੀ ਹਮ ਹੋਗੀ। ਅੱਛਾ ਤੂੰ ਐਂ ਕਰ, ਚਾਚੂ ਨੂੰ ਕਿੱਥੇ ਟੋਲਦਾ ਤਾ? ਕਿੱਥੇ ਟੋਲਦਾ ਤਾ?
ਉਹ ਹੈ ਨਹੀਂ ਸਾਨੂੰ ਪਤਾ।
ਉਹ ਹੈ ਨਹੀਂ ਸਾਨੂੰ ਪਤਾ ਚੀਜੀ, ਤੂੰ ਐਂ ਦੱਸ ਚਾਚੂ ਨੂੰ ਕਿੱਥੇ ਟੋਲ ਕੇ ਆਂਦਾ ਤਾ ਅੰਦਰ? ਟੋਲ ਕੇ ਆਇਆ ਤਾ ਨਾ?
ਆਏ
ਟੋਲਣ ਗਿਆ ਤਾਂ ਮੇਰਾ ਪੁੱਤ, ਲੱਭਦਾ ਹੀ ਤਾਂ ਚਾਚੂ ਨਾ ਚਾਚੂ ਮੰਮਾ ਲੱਭੀ।
ਪੱਪ ਤਾਂ ਕਰੀ ਨਹੀਂ ਤਾਂ ਮੇਰੇ। ਹੈਂ? ਪੱਪ ਤਾਂ ਕਰੀ ਨਹੀਂ।
ਕਰ ਦੇ, ਕਰ ਦੇ ਪਾਪ, ਪਾਪ ਕਰ ਦੇ।
ਆ ਜਾ, ਪੱਪ ਕਰੂੰਗਾ ਲੱਡੂ ਸਾਡਾ।
ਯਾਰ ਪਾਪ ਕਰਨੀ ਹੈ ਮੈਂ।
ਜੇ ਕਿਛੀ ਕਰੇ, ਕਿਛੀ ਕਰੇ।
ਆ ਜਾ, ਆ ਜਾ, ਆ ਜਾ। ਆਏ ਹਾਏ।
ਕਾ ਕਿਹਦਾ ਪੁੱਤ ਆ ਕਿ ਤੁਹਾਡਾ?
ਬੰਟ।
ਤੁਹਾਡਾ ਬਾਂਟੀ ਨਾਮ ਨਹੀਂ ਲੈਣਾ ਹੁਣ ਤੇ ਬਾਅਦ, ਤੁਹਾਡਾ ਕਹਿਣਾ, ਤੁਹਾਡਾ ਪਾਪਾ।
ਚਾ ਪਾਪਾ ਜੀ ਆ, ਪਾਪਾ ਜੀ ਪੁੱਤ ਕੌਣ ਹੈ?
ਨੂਰੂ ਇੱਧਰ ਦੇਖ, ਓ ਨੂਰੂ ਲੈ।
ਹੁਣ ਵੀ ਦੇਖ ਲਓ
ਇੱਕ ਭਾਈ ਸਾਡਾ ਲੱਡੂ ਆ ਪਿਆ ਸੁੱਤਾ। ਇਹ ਵੀ ਹੁਣੇ ਹੁਣੇ
ਜਾਗਦਾ ਹੈ।
ਇਹ ਵੀ ਹੁਣ ਨਾਲ ਆਇਆ, ਇਹ ਕੱਲ ਨਾਲ ਆਇਆ ਨਹੀਂ ਮੈਂ
ਹੁਣੇ ਨਹਾਈ ਨਹਾਈ ਕਰਕੇ ਇਹ।
ਇਹਦੇ ਇੰਜੈਕਸ਼ਨ ਲੱਗੇ ਆ ਨਾ ਤਿੰਨ,
ਟੀਕੇ ਟੀਕੇ ਲੱਗਣੇ ਕਰਕੇ।
ਹਾਂ, ਹੁਣ ਇਹ ਵੀ
ਉਹਦੇ ਕਰਕੇ ਫਿਰ
ਪਰਸੋਂ ਨਹਾ ਲਈ ਤੀ ਮੈਂ ਪਹਿਲਾਂ ਹੀ,
ਇੱਕ ਦੋ ਦਿਨ ਤੰਗ ਰਿਹਾ ਇਹ ਵੀ ਵਿਚਾਰਾ।
ਪਰਸੋਂ ਨਹਾ ਲਈ ਮੈਂ, ਫੇਰ ਕੱਲ ਪਰਸੋਂ ਹੀ ਬੁਖਾਰ ਚੜ ਗਿਆ ਰਾਤ ਨੂੰ, ਫਿਰ ਕੱਲ ਉਲਟੀ ਕਰੀ ਗਿਆ, ਉਲਟੀ ਵੀ ਕਰਦਾ ਰਿਹਾ ਵਿੱਚ ਇੱਕ ਦੋ ਵਾਰ ਉਲਟੀ ਕਰਤੀ, ਇਹਨੇ ਵੀ ਕਰਤੀ।
ਹੂੰ। ਹਾਂ, ਇਹ ਵੀ ਉਲਝ ਗਈ, ਉਹ ਵੀ ਉਲਝ ਗਿਆ, ਦੋਹੇ ਜਣੇ ਉਲਝ ਲਏ।
ਤੇ ਹੁਣ ਅੱਜ ਠੀਕ ਹੈ।
ਅੱਜ ਠੀਕ ਹੈ।
ਇਹਨੂੰ
ਚਲੋ।
ਲੈ ਨਹੀਂ
ਲੂਜ਼ ਮੋਸ਼ਨ ਲੱਗ ਗਏ ਸੀ, ਉਹ ਗਰਮੀ ਤੇ ਤੁਹਾਨੂੰ ਪਤਾ ਹੀ ਆ।
ਹਾਂ, ਬਿਲਕੁਲ ਬਿਲਕੁਲ।
ਲੈ ਹੈ
ਦੇਖ ਲੈ
ਲੈ ਪਾਰੀਆਂ ਦੇਖ ਲਾ, ਪੈਰ ਪਾ ਕਰਦੀ ਉਹਦੇ ਜਾ ਕੇ।
ਲਓ।
ਮੰਮੀ, ਆਹ ਲਿਆਂਦਾ ਸੀ ਪ੍ਰਸ਼ਾਦ ਉੱਥੇ ਤੇ, ਕਿਆ ਕਹਿੰਦੇ
ਤੇ
ਅੱਛਾ
ਹੁੰਦੇ ਮਨੀਕਰਨ ਸਾਹਿਬ ਤੇ, ਦੇਖਿਓ ਤਾਂ,
ਇਹ ਪ੍ਰਸ਼ਾਦ ਖਾਸਾ ਲਿਆਂਦਾ, ਕਿਹਨੂੰ ਕਿਹਨੂੰ ਦੇਣਾ ਹੈ?
ਦੇਖੋ ਤਾਂ ਤਿੰਨੇ ਦੀਦੀਆਂ ਨੂੰ ਦੇ ਦਾਂਗੇ, ਠੀਕ ਨੀ?
ਕਿਹਦੇ ਕਿਹਦੇ ਜੋਗਾ ਲਿਆਂਦਾ? ਅੱਛਾ ਹਾਂ
ਹੂੰ।
ਇੱਕ ਆਪਾਂ ਨੇ ਘਰ ਰੱਖ ਲੈਣਾ, ਇੱਕ ਮਾਲਾ ਫੜਾ ਦੇਣਾ, ਇੱਕ ਅਮਨੇ ਵੀਰੇ ਦਾ ਹੋ ਗਿਆ, ਇੱਕ ਹੋਰ ਦੋ ਐਕਸਟਰਾ ਹੋਰ ਪਏ ਆ।
ਹੂੰ ਹੂੰ ਅੱਛਾ ਹੂੰ
ਉਹ ਚੱਲ ਇਹ ਫਿਰ ਆਏ ਆ ਵੀ ਕਿਸੇ ਨੂੰ ਦੇ ਹੋ ਜਾਂਦੇ ਆ।
ਚਲ ਆਹੋ, ਚਲ ਕੋਈ ਗੱਲ ਨਹੀਂ।
ਇਸ ਨੂੰ ਆਈ ਪ੍ਰਸ਼ਾਦ
ਐਕਸਟਰਾ ਦਾ ਕਿਆ ਕੋਈ ਵਿਗਾੜ ਆ।
ਨਹੀਂ ਨਹੀਂ, ਵੈਸੇ ਕਹਿੰਦੀ ਆ ਮੈਂ ਕਿਹਾ ਤੁਸੀਂ ਕੁਝ ਸੋਚਿਆ ਹੋਣਾ ਤਾਂ ਕਹਿੰਦੀ ਆ।
ਘਟਣਾ ਨਹੀਂ ਚਾਹੀਦਾ ਪ੍ਰਸ਼ਾਦ ਵੱਧ। ਹੂੰ। ਚਲੋ।
ਨਾਲੇ ਇਹ ਤਾਂ ਸਵਾਦ ਹੀ ਬਹੁਤ ਹੁੰਦਾ
ਹੋਰ ਹੋਰ ਹੋਰ।
ਹੋਰ
ਪਿੰਨੀਆਂ ਵਾਲਾ ਪ੍ਰਸ਼ਾਦ,
ਹੂੰ।
ਪ੍ਰਸ਼ਾਦ ਬਹੁਤ ਵਧੀਆ ਲੱਗਦਾ।
ਦੇਸੀ ਘਿਓ ਦੀਆਂ ਪਿੰਨੀਆਂ।
ਬਿਲਕੁਲ। ਮੈਂ ਦੂਆ ਲੱਗਿਆ ਦਾ ਲਿਆਣਾ ਜਿਹੜਾ ਆਮ ਪਾਪੜ ਜਿਹੇ ਵਾਲਾ, ਫਿਰ ਮੈਂ ਕਿਹਾ ਉਹ ਕਿਸੇ ਨੇ ਖਾਣਾ।
ਉਹ ਕਿਸੇ ਨੇ ਖਾਣਾ ਨਹੀਂ ਤਾਂ ਇਹ ਤਾਂ ਹਲੇ ਚਲੋ
ਹਾਂ, ਕਈ ਖਾਣ।
ਉਹ ਗਰਮ ਹੁੰਦਾ ਈ ਮਿੰਦੇ ਜਿਹੜਾ
ਹਾਂ।
ਗਰਮ ਵੀ ਆ। ਹਾਂ ਹਾਂ ਹਾਂ
ਹੁੰਦਾ ਉਹਦੇ ਲਿਫਾਫੇ 'ਚ ਗੁੜ ਜੇ ਵਾਂਗੂ।
ਆਮ ਪਾਪੜ, ਹਾਂ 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 ਹਾਂ।
ਹਾਂ ਹਾਂ, ਉਹ ਮੰਮੀ ਫਾਇਦਾ ਇਹਦੇ ਨਾਲੇ ਜ਼ਿਆਦਾ ਮਿੱਠਾ ਹੁੰਦਾ ਉਹ।
ਹਾਂ ਹੋਰ
ਹੂੰ। ਫਿਰ ਮੈਂ ਕਿਹਾ ਅੱਧਿਆਂ ਕੁ ਨੇ ਖਾਣਾ, ਅੱਧਿਆਂ ਕੁ ਨੇ ਖਾਣਾ ਨਹੀਂ।
ਮੁੱਕ ਗਈ। ਆ ਦੇਖੀ ਮੰਮਾ ਕਿਆ ਕਿਆ ਲਈ ਚੀਜ਼ੀ ਤੈਨੂੰ ਘੋੜੇ। ਦੇਖੀ ਕਿਆ ਕਿਆ ਘੋੜੇ ਲਿਆਂਦੇ ਆ।
ਆ ਲਓ ਜੀ।
ਆਹ ਦੇਖਿਓ ਤਾਂ ਸੋਹਣੀ ਆ।
ਨਹੀਂ, ਹਾਂ, ਬਹੁਤ ਵਧੀਆ ਤਾਂ ਹੈ।
ਲੱਕੜ ਦਾ ਹੀ ਮਿਲਦਾ ਤਾ ਮੰਮੀ ਉੱਥੇ।
ਲੱਕੜ ਦਾ ਹੈ ਮੰਮੀ ਸਾਰੀ ਇਹ ਟਰੇ।
ਪਰ ਮੰਮੀ ਬਹੁਤ ਮਹਿੰਗਾਈ ਆ ਬਾਈ ਉੱਥੇ ਤਾਂ, ਬਹੁਤ ਮਹਿੰਗਾਈ ਸਮਾਨ।
ਹੂੰ ਹੂੰ ਆਪਾਂ ਕਿੱਥੇ ਦੇਖੀ ਤੇ ਇਹ ਟਰੇ ਲੱਕੜੀ ਦੀ?
ਮਹਿੰਗਾਈ ਤਾਂ
ਪਤਾ ਨਹੀਂ ਕਿਤੇ
ਚੰਡੀਗੜ੍ਹ? ਨਹੀਂ ਨਹੀਂ, ਕਿੱਥੇ ਦੇਖੀ ਦੀ?
ਲੱਕੜ ਦੀ ਮੈਨੂੰ ਲੱਗਦਾ, ਮੈਂ ਕਹਿੰਦਾ ਰੋਪੜੇ ਦੇਖੀ ਦੀ ਸ਼ਾਇਦ।
ਬਹੁਤ ਲੱਕੜੀ ਦੀ ਦੇਖੀ ਦੀ ਤੇ ਆਪਾਂ।
ਰੋਪੜ ਦੇ।
ਨਹੀਂ ਨਹੀਂ, ਚਾਹ ਫੜਾਈ ਤੀ ਕਿਸੇ ਨੇ ਪਾ ਕੇ ਇਹਦੇ ਵਿੱਚ, ਇੱਕਣਾ ਰੱਖੀ ਦੀ, ਕਿੱਥੇ
ਹਾਂਜੀ ਮੰਨੂ। ਹਾਂ
ਅੱਛਾ, ਉਹ ਤਾਂ ਦੋ ਤਿੰਨ ਵਾਰ ਦੇਖ ਲਈ।
ਪੀਤੀ ਦੀ ਆਪਾਂ।
ਇੱਕ ਤਾਂ ਆਪਣੇ ਆਹ ਕਮਾਲਪੁਰ ਵਾਲੀ ਦੀਦੀ ਕੋਲ ਵੀ ਤਾਂ ਹੈਗੀ ਤੀ ਇਹ ਮੇਰੇ ਖਿਆਲ ਚ, ਜੱਸੀ ਦੀਦੀ ਕੋਲ।
ਹਾਂ, ਜੱਸੀ ਕੋਲ, ਜੱਸੀ ਕੋਲ ਤੀ।
ਹਾਂ, ਜੱਸੀ ਦੀਦੀ ਕੋਲ ਦੇਖੀ ਦੀ।
ਇੱਕ ਕੋਲ ਹੋਰ ਦੇਖ ਕੇ ਆਏ ਤੇ ਵੀ ਹਾਏ ਅਸੀਂ ਤੁਹਾਡੀ ਪਲੇਟ ਦੱਬਣੀ ਆ।
ਹੋਰ ਦਾ ਤਾਂ ਮੈਨੂੰ ਪਤਾ ਨਹੀਂ, ਜੱਸੀ ਕੋਲ ਤੀ। ਹਾਂ, ਮੈਂ ਤਾਂ ਹੀ ਕਹਿੰਦੀ ਵੀ ਅਸੀਂ ਸਾਨੂੰ ਚਾਹ ਦਿੱਤੀ ਕਿਸੇ ਨੇ
ਸੋਹਣੀ ਲੱਗਦੀ ਆ।
ਹਾਂ, ਆ ਜੱਸੀ ਦੀਦੀ ਕੋਲ ਦੇਖੀ ਹੋਣੀ।
ਫੜਾਈ। ਚੱਲ ਆਪਣੇ ਕੋਲ ਵੀ ਟਰੇ ਆ ਗਈ, ਵਧੀਆ ਹੋ ਗਿਆ।
ਹਾਂ,
ਨਾਲੇ ਕੌਲੀਆਂ ਕਹਿ ਨਾ,
ਹਾਂ, ਚਮਚੇ ਕੌਲੀਆਂ।
ਚਮਚੇ ਕੌਲੀਆਂ। ਚੱਲ ਠੀਕ ਹੈ।
ਦੇਖੀ ਚਲਾਕ ਦੇਖੋ, ਆਪਾਂ ਗੱਲਾਂ ਕਰਦੇ ਰਹਿ ਗਏ, ਸਮਾਨ ਚੱਕ ਕੇ ਲੈ ਗਈ।
ਉਹ ਗੱਡੀ ਚੱਕ ਲਏਗੀ।
ਉਹ ਲੈ ਗਈ।
ਇੱਕ ਸ਼ੁਭ ਨੂੰ ਲੈ ਕੇ ਆਈ ਤੀ ਮੈਂ, ਇਹਨੂੰ ਗੁੱਡੀ ਲਿਆਈ ਤੀ।
ਹਾਂ, ਅੱਛਾ।
ਮੈਂ ਕਿਹਾ ਚੱਲ ਅੱਗੂ ਆਉਂਦੀ ਵਿਚਾਰੀ, ਉਹ ਵੀ ਮੈਨੂੰ ਕਹਿੰਦੀ ਤੀ ਮੈਨੂੰ ਲੈ ਕੇ ਆਇਓ, ਮੈਂ ਉਹਨੂੰ ਲਿਆਈ।
ਹੂੰ।
ਹਾਂ
ਆਹ ਦੇਖੋ ਕੌਣ। ਖੋਲੋ ਮੰਮੀ।
ਹੈ
ਮੰਮੀ ਦੇਖੋ ਕਿ ਖੋਲ ਕੇ ਹੁਣ ਕਿਆ ਚੀਜ਼ ਆ।
ਹਾਂ,
ਉਹ
ਦੇਖ ਤਾਂ ਮਾਤਾ, ਠੀਕ ਆ।
ਵਾਹ ਵੀ ਵਾਹ, ਬਹੁਤ ਵਧੀਆ। ਇੱਕ ਦੋ ਕਿੰਨੀਆਂ ਹੈ? ਇੱਕ ਦੋ
ਤਿੰਨ ਆ, ਤਿੰਨ। ਇੱਧਰ ਨੂੰ ਵੀ ਦਿਖਾ ਦੇ ਮੰਮੀ।
ਦੇਖ ਤਾਂ ਲੈ ਕਿੰਨੀ ਸੋਹਣੀ।
ਆਹ ਕੌਣ ਹੈ?
ਨੂਰੂ, ਆ ਕੌਣ ਆ? ਉਹ ਤਾਂ ਆਪਣੀਆਂ ਗੱਡੀਆਂ ਚੱਕੀ ਫਿਰਦੀ।
ਨੂਰ, ਆਹ ਕੌਣ ਹੈ?
ਇਹ ਦੇਖੀ ਕੌਣ ਹੈ ਪੁੱਤ, ਦੇਖੀ
ਆ ਦੇਖ ਇੱਧਰ ਫੋਟੋ। ਉਹ ਲੈ
ਉਹ ਕਿੰਨੀ ਸੋਹਣੀ ਹੈ ਨਾ, ਕੱਪੜੇ ਦੇਖ ਲੈ।
ਕੱਪੜੇ ਹੋਰ
ਪਹਾੜੇ ਅਸੀਂ ਪਹਾੜਨ, ਪਹਾੜੀ ਪਹਾੜਨ ਬਣੇ।
ਹਾਂ।
ਇੱਕ ਮਾਲਾ ਦੇ ਦੇਣੀ ਮੰਮੀ ਨੇ ਕਰਾਉਣੀ ਬੜੀ, ਇੱਕ ਆਪਾਂ ਰੱਖ ਲਾਂਗੇ ਉਰੇ।
ਦਿਖਾਈ।
ਹਾਂ, ਬਹੁਤ ਸੋਹਣੀ ਫੋਟੋ ਆਈ ਹੈ।
ਤੇ ਆਹ ਫੋਟੋਆਂ ਖਿਚਾਈਆਂ ਤੀਆਂ ਜੀ ਉੱਥੇ।
ਹੂੰ
ਹਾਂ, ਸਿਰਫ 100 ਰੁਪਏ
ਆਹ ਕੱਪੜੇ ਹੀ ਬਹੁਤ ਮੋਟੇ ਤੇ ਮੰਮੀ।
ਹੂੰ।
ਮੰਮੀ, ਕੇਵਲ 100 ਰੁਪਈਆ।
ਉਹ
ਅੱਛਾ।
ਕਿਆ ਹੁੰਦਾ
100 ਰੁਪਿਆ ਇੱਕ ਦਾ। ਹਾਂ, ਕੇਵਲ 100 ਰੁਪਿਆ ਕਹਿੰਦੀ।
ਮੰਮੀ ਜੀ? ਗੱਲ ਹੈ ਇੱਕ ਮੰਮੀ ਨੇ ਅੰਨੇ ਆਪਣੀ ਯਾਦਗਾਰੀ ਬਣ ਜਾਂਦੀ ਆ, ਹਨਾ?
ਹਾਂ, ਚੱਲ ਕੋਈ ਨਾ, ਚੱਲ ਕੋਈ ਨਾ, 300 ਰੁਪਈਏ ਲੱਗ ਗਏ ਤਾਂ ਕਿਆ ਹੋ ਗਿਆ।
ਹਾਂ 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 ਵੀ ਹਾਂ, ਨਹੀਂ ਮਤਲਬ
ਹਾਂ,
ਹਾਂ,
ਕਹਿਣ ਦਾ ਭਾਵ ਮੰਮੀ ਆਏ
ਨਹੀਂ ਚੱਲ ਉਹ ਤਾਂ ਹੈ।
ਇਹ ਦੋ ਘਰਾਂ ਰੱਖ ਲਓ, ਇੱਕ ਮੰਮੀ ਰਾਂ ਦੇ ਦੇ ਹਨਾ।
ਆ ਵੀ ਆਪਣੀ ਯਾਦਗਾਰੀ ਨਹੀਂ ਰਹਿ ਗਈ।
ਹਾਂ, ਹੋਰ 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 ਵੀ
ਹਾਂ, ਵੀ ਆਪਣੀ ਯਾਦਗਾਰੀ ਬਣ ਜਾਂਦੀ ਆ।
ਹਾਂ,
ਗੱਲ ਆਏ ਕਹਿਣਾ ਚਾਹੁੰਦੀ ਆ ਮੈਂ ਵੀ, ਤੁਸੀਂ ਰਵਿੰਦਰ ਨੂੰ ਦੇਖ ਲਓ, ਮੈਂ ਤੈਨੂੰ ਹਾਸੀ ਆ ਜਾਂਦੀ ਦੇਖ ਦੇਖ ਕੇ।
ਭਾਈ। ਹਾਂ,
ਮੈਂ
ਇਹਦਾ ਕਿੱਕੜਾ ਪਾ ਲਿਆ ਏ।
ਮੈਂ ਤਾਂ ਕਿੰਨੇ ਪਾਈ, ਮੈਂ ਤਾਂ ਖੁਦ ਪਵਾ ਨਹੀਂ ਦੀ ਡਰੈਸ।
ਹੁਣ ਕਿਆ ਕਰਾਂ ਬਿੱਟੂ।
ਹਾਂ ਬਿੱਟੂ,
ਹਾਂਜੀ ਹਾਂਜੀ ਅੰਕਲ, ਪਾਉਂਦੇ ਆ। ਹੂੰ।
ਤੇ ਕਿਹਾ ਤਾਂ ਸਾਨੂੰ ਤਾਂ ਐਂ ਤਾਂ ਵੀ ਕਹਿੰਦਾ ਜੀ 100 ਦੀ ਇੱਕ ਫੋਟੋ।
ਬਹੁਤ ਵਧੀਆ ਜੀ ਫੋਟੋ ਆਏ। ਹੂੰ।
ਸਾਨੂੰ ਤਾਂ ਹੁਣ ਆਏ ਵੀ ਇੱਕੇ ਖਿੱਚੂਗਾ ਪਤੰਦਰ।
ਪਰ ਉਹ ਕਹਿੰਦਾ ਵੀ ਜਦ ਅਸੀਂ ਦੇਖੀਆਂ ਸੋਹਣੀਆਂ ਆਈਆਂ ਵੀ ਤੇ ਦੋ ਤਿੰਨ ਕਰਾ ਦੀਆਂ ਕਹਿੰਦੇ।
ਹਾਂ, ਖਿੱਚਤੀਆਂ ਉਹਨੇ ਤਿੰਨ ਚਾਰ, ਫੇਰ ਸਿਲੈਕਟ ਭਾਈ ਅਸੀਂ ਆ ਤਿੰਨੇ, ਚਲੋ ਵਧੀਆ ਲੱਗੀਆਂ ਸਾਨੂੰ।
ਨਾ ਸੋਹਣੀ ਹੈ ਤੈਨੂੰ।
ਨਾਲੇ ਮੰਮੀ ਯਾਦਗਾਰੀ
ਹਾਂ ਹਾਂ,
ਇਹਨਾਂ ਨੂੰ ਹੁਣ ਫਾਇਦਾ ਤਾਂ ਇਹ ਆ, ਇਹਨਾਂ ਨੂੰ ਜੜਾ ਲਵੇ।
ਹੋਰ
ਜੇ ਨਾ ਜੜਾਈਆਂ ਫਿਰ ਤਾਂ ਇਹ ਹੋਰੇ ਤਰ੍ਹਾਂ ਦੀਆਂ ਹੋ
ਜੜਵਾਨੇ ਆਪਾਂ।
ਜੜਾ ਕੇ ਰੱਖ ਲਓ।
ਜਾਣੀ।
ਜੜਵਾ ਕੇ ਰੱਖਣ ਦਾ ਫਾਇਦਾ ਏ। ਇਹਦੇ 'ਚ ਕਿਆ ਏ?
ਲੈ ਆ ਲੈ ਆਈ, ਆ ਲੈ।
ਹੋਰ
ਲਫਾਫਾ ਚੱਕ ਲੈ ਗਈ ਤੀ।
ਇੱਕ ਤੇਰੀ ਮਾਛੀ ਦੀ ਆ,
ਉਹ ਦੇਖ।
ਹਾਂ।
ਇੱਕ ਤੇਰੀ ਦੀਦੀ ਦੀ ਆ, ਇੱਕ ਤੇਰੀ ਜਿਹੜੀ ਤੂੰ ਉਹ ਟੁੱਟਣੀ ਨਹੀਂ ਹੈਗੀ, ਉਹ ਛਾਮ ਲਾ ਉਹਨੂੰ। ਆਹ ਕਰਨ ਨੂੰ ਲਿਆਈ ਤੀ ਮੰਮੀ ਮੈਂ ਪੜਨ ਦੀ ਚੀਜ਼।
ਹੂੰ। ਅੱਛਾ।
ਉਹ ਕਹਿੰਦਾ ਮੈਨੂੰ ਲੈ ਕੇ ਆਈ, ਰੁੱਸ ਗਿਆ, ਕਹਿੰਦਾ ਮੈਨੂੰ ਲੈ ਕੇ ਨਹੀਂ ਗਈ।
ਅੱਛਾ, ਇਹ ਕਰ ਨੂੰ, ਅੱਛਾ, ਇਹ ਕਰ ਨੂੰ ਲੈਂਦੀ ਹੈ।
ਮੈਂ ਕਿਹਾ ਹਾਂ, ਮੈਂ ਪੜਨੇ ਵਾਲੀ ਚੀਜ਼ ਵਧੀਆ।
ਚੱਲ ਠੀਕ ਆ।
ਮੈਂ ਕਿਹਾ ਚੱਲ
ਹਾਂ,
ਉਹਨੂੰ ਕੁਛ ਨਹੀਂ ਆਉਂਦਾ ਤਾਂ ਕਰਕੇ
ਲੱਡੂ।
ਅੱਛਾ।
ਫਿਰ ਆਹ ਤਿੰਨੇ ਦੀਦੀਆਂ ਨੂੰ ਘਰ 'ਚ ਟੰਗਣ ਨੂੰ ਮਹਿੰਗਾਈ ਬਹੁਤ ਆ, ਉਹ ਕਿਆ ਕਰੇ ਫਿਰ ਆਹ
ਉੱਥੇ ਦਾ ਬਹੁਤ ਜ਼ਿਆਦਾ ਮਹਿੰਗਾਈ ਆ ਬਾਈ।
ਹੂੰ।
ਘਰ 'ਚ ਟੰਗ ਲੂੰਗੀ, ਨਾਲੇ ਯਾਦਗਾਰੀ ਰਹੂਗੀ ਵੀ ਮਨੀਕਰਨ ਸਾਹਿਬ ਤੇ ਆਏ ਟੰਗਦੇ ਹੁੰਦੇ ਆ।
ਸੋਹਣੇ ਲੱਗਦੇ। ਅੱਛਾ।
ਹਾਂ,
ਠੀਕ ਨੀ?
ਹੂੰ।
ਇਹ ਤਿੰਨਾਂ ਇਹ ਅਸੀਂ ਸਾਰਿਆਂ ਜੋਗੇ ਇੱਕੇ ਚੀਜ਼ ਲਿਆਈ ਭਾਈ, ਇਹ ਵੀ ਕੋਈ ਆਏ ਨਾ ਕਹੇ ਵੀ
ਇਹ ਵੀ ਮੈਂ ਤਿੰਨ ਤਿੰਨ ਲਿਆਈ ਆ। ਠੀਕ ਨੀ ਮੰਮੀ? ਫਿਰ ਬਾਅਦ ਚੋਂ ਆਇਆ ਹੁੰਦਾ
ਹਾਂ ਹਾਂ,
ਸਾਨੂੰ ਵਧੀਆ ਲਿਆਂਦੀ
ਕੋਈ
ਠੀਕ ਹੈ।
ਕੋਈ।
ਹੋਰ ਕੁਛ ਟੌਪਸ ਪਿਛਲੀ ਵਾਰੀ ਲੈ ਗਈ ਤੀ, ਚੂੜੀਆਂ ਦਾ ਨਾਮ ਨਹੀਂ ਤਾਂ ਪਤਾ, ਬਾਕੀ ਹੋਰ ਸਮਾਨ ਖਾਸਾ ਹੀ ਮਹਿੰਗਾ ਤਾਂ ਮੈਂ ਕਿਹਾ ਕੋਈ ਇਹੋ ਜਿਹੀ ਚੀਜ਼ ਲੈ ਕੇ ਜਾਓ ਘਰ 'ਚ ਟੰਗੀ ਰਹੇ, ਯਾਦ ਦਿਖੇ ਵੀ ਹਾਂ ਉੱਥੇ ਤੇ ਆਈ ਹੋਈ ਆ।
ਹੂੰ। ਚੱਲ ਠੀਕ ਹੈ। ਹਾਂ।
ਆਹ ਆਪਾਂ ਇੱਕ ਆਪਾਂ ਨੇ ਟੰਗ ਲੈਣੀ, ਇੱਕ ਮਾਲਾ ਹੋ ਜਾਣੀ।
ਹੂੰ। ਅੱਛਾ, ਚੱਲ ਠੀਕ ਹੈ।
ਤਿੰਨੇ ਦੀਦੀਆਂ ਨੂੰ।
ਪੰਜ ਹੋ ਗਈਆਂ।
ਉਹ ਵੀ ਖੁਸ਼ ਹੋ ਜੂਗੇ, ਉਹ ਵੀ ਖੁਸ਼ ਹੋ ਜੂਗੇ ਵੀ
ਹੂੰ।
ਪੰਜ ਹੋ ਗਈਆਂ।
ਚੱਲ, ਹਾਂ ਉਹ ਵੀ ਖੁਸ਼ ਹੋ ਜੂਗੇ ਵੀ ਚੱਲ ਸਾਨੂੰ ਮਹਾਰਾਜ ਦੇ ਦਰਬਾਰ ਤੋਂ ਕੋਈ ਚੀਜ਼ ਆਈ ਆ, ਹੋਰ ਨਹੀਂ ਜੇ ਕੁਛ।
ਹੂੰ ਹੂੰ। ਹੋਰ ਹੋਰ। ਚੱਲ ਵਧੀਆ।
ਤੇ ਭਾਈ ਉਹ ਲੱਡੂ ਕਿਹਦੀ ਹੈ ਇਹ ਗੱਡੀ? ਮੈਂ
ਇੱਕ ਮੈਂ ਆਪਣੇ ਆਹ ਮੈਂ ਰਵਿੰਦਰ ਨਾਲ ਲੜ ਕੇ ਮੰਮੀ ਜਿਹੜੇ ਤਾਂ ਮੈਨੂੰ ਪੈਸੇ ਦਿੱਤੇ ਤੇ ਉਹਦੀਆਂ ਮੈਂ ਆਪਣੇ ਜੋਗੇ ਲੈ ਕੇ ਆਈ ਆ।
ਲੈ ਚਲਾਵਾਂ, ਲੈ ਚਲਾ ਕੇ। ਬਿੱਟੂ, ਖੜ ਜਾ ਇੱਕ ਮਿੰਟ।
ਇੱਕ ਚੀਜ਼ ਹੋਰ ਲਿਆਈ ਤੇ ਮੈਂ ਆਪਣੀ ਜੋਗੀ, ਦੇਖਿਆ ਸੋਹਣੀ ਆ।
ਹੂੰ, ਇਹ ਬਹੁਤ ਸੋਹਣੀ ਆ।
ਮੇਰਾ ਤੇ ਦੀਦੀ ਦਾ ਨਾਪ ਜਾਂ ਸੇਮ ਜਿਹਾ ਹੀ, ਅਸੀਂ ਦੋਹੇ ਪਾਏ।
ਹਾਂ, ਇੰਨੇ ਨਾ ਉਹਦਾ ਵੀ।
ਦੋਹਾਂ ਦੇ ਪੈ ਜੇ ਕਰੂਗੀ।
ਹੋਰ ਹੋਰ।
ਠੀਕ ਨੀ? ਠੀਕ ਆ ਮਾਤਾ, ਵਧੀਆ।
ਹਾਂ, ਬਹੁਤ ਵਧੀਆ।
ਸੋਹਣੀ ਲੱਗੀ ਹੈ ਨਾ ਮੰਮੀ?
ਉੱਧਰ ਦੀ ਜੁੱਤੀ ਵੀ ਲਿਆਂਦੀ। ਵਧੀਆ ਹੋ ਗਿਆ ਉੱਧਰ ਦਾ, ਐਂ ਤਾਂ ਹੋ ਗਿਆ
ਹਾਂ,
ਚੱਲ ਪੈ ਹੋ ਜਵੇ।
ਵੀ ਚੱਲ।
ਹਾਂ
ਹਾਂ, ਠੀਕ ਹੈ।
ਹਾਂ।
ਇਹ ਲਓ ਜੀ, ਫਾਈਨਲ ਹੋ ਗਿਆ ਆਪਾਂ।
ਹਾਂ, ਪਾ ਕੇ ਦਿਖਾ।
ਉਹ ਪਾ ਕੇ ਦਿਖਾ ਮੰਮੀ ਕਹਿੰਦੇ।
ਦਿਖਾ ਪਾ ਕੇ। ਹਾਂ,
ਦੇਖ
ਖਾਸੀ ਮਹਿੰਗੀ ਹੋਣੀ ਇਹ ਵੀ।
ਨਾ
ਇਹਨੇ ਉਹਦਾ ਸਸਤੀ ਆ,
ਹੈਂ?
300 ਦੀ ਆ ਗਈ ਤੀ।
ਅੱਛਾ।
ਇਹ ਵੀ ਇੰਨਾ ਕਲੇਸ਼ ਕਰਕੇ ਦਵਾਈ।
300 ਦੀ ਆ ਗਈ।
ਹਾਂ, 200 ਜਿਹੜਾ ਤੁਸੀਂ ਦਿੱਤਾ ਵਾ ਤਾਂ ਉਹ 100 ਰੁਪਏ ਹੀ ਪਾਇਆ ਆਪਣੇ ਕੋਲ ਤੇ ਬਸ।
ਲੈ। ਹਾਂ, ਅੱਛਾ।
ਆਹਾ।
ਜਦ ਮੈਂ ਕਿਹਾ, ਮੈਂ ਕਿਹਾ ਆਹ ਤਾਂ ਵੀ ਸਾਰਿਆਂ ਨੂੰ ਲੈ ਕੇ ਜਾਣਾ, ਮੈਂ ਕਿਹਾ ਦੇ ਦਿਓ ਹੁਣ ਤੁਸੀਂ, ਹੁਣ ਬਾਬਿਆਂ ਦੇ ਨਾਂ ਨੂੰ ਵੀ ਨਾ ਕਰੂੰਗੇ।
ਹਾਂ
ਹਾਂ, ਉਹ ਖਰਚਾ ਦੇਖ ਕੇ ਚੱਲਣਾ ਪੈਂਦਾ ਜਦ ਬੰਦਾ ਬਾਹਰ ਅੰਦਰ ਗਿਆ ਵਾ ਹੁੰਦਾ।
ਹਾਂ, ਚੱਲ ਠੀਕ ਹੈ, ਚੱਲ ਐ ਨਾ ਕਦੇ ਚੀਜ਼ ਲਿਆਉਣੀ।
ਇੰਨਾ ਖਰਚਾ ਨਹੀਂ ਹੋਇਆ ਹੈਗਾ।
ਆਏ ਚੱਲ ਕੋਈ ਨਾ, ਹੁਣ ਮੈਨੂੰ ਨਿਸ਼ਾਨੀ ਤਾਂ ਲਿਆਉਣੀ ਪੈਂਦੀ ਹੈ।
ਨਾ ਚੱਲ ਖਰਚਾ ਤਾਂ ਚੱਲ ਕੋਈ ਐਡਾ ਆਇਆ ਨਹੀਂ। ਹੂੰ।
ਨਿਸ਼ਾਨੀ ਤਾਂ ਲਿਆਉਣੀ ਪੈਂਦੀ ਭਾਈ।
ਫਿਰ ਜਦ ਘਰ ਤੋਂ ਬਾਹਰ ਨਿਕਲ ਕੇ ਫੇਰ ਪਰ ਬੰਦਾ ਖਰਚਾ ਖਰਚਾ ਠੀਕ ਰਿਹਾ, ਕੋਈ ਨਹੀਂ।
ਨਹੀਂ ਖਰਚਾ, ਨਹੀਂ ਖਰਚਾ ਉਹ ਜਾਇਜ਼ ਹੀ ਰਿਹਾ, ਜ਼ਿਆਦਾ ਨਹੀਂ ਹੋਇਆ।
ਹੁਣ ਆਪਾਂ ਨੂੰ ਪਤਾ ਵੀ ਆਪਣੇ ਜੇਬ 'ਚ ਕਿੰਨੇ ਕੁ ਪੈਸੇ, ਆਪਾਂ ਨੇ ਉਸ
ਪੁੱਤ,
ਹੂੰ,
ਅਕੋਰਡਿੰਗ ਵੀ ਚੱਲਣਾ।
ਇਹ ਮੇਰੀ ਸੁਣ।
ਬਿਲਕੁਲ ਬਿਲਕੁਲ। ਪਰ ਮੰਮੀ ਮੌਸਮ ਭਾਈ ਬਹੁਤ ਵਧੀਆ ਤਾ ਉੱਥੇ।
ਹੈਂ?
ਹਾਂ,
ਅੱਛਾ।
ਮੌਸਮ ਵਧੀਆ ਤਾਂ
ਮੌਸਮ ਬਹੁਤ ਵਧੀਆ।
ਨਾ ਧੁੱਪਾਂ ਤਾਂ ਨਹੀਂ ਬਹੁਤ ਨਾ ਹੋ ਤਾਂ ਨਹੀਂ ਠੰਡ ਗਰਮੀ ਗੁਰਮੀ ਬਹੁਤੀ?
ਨਾ ਨਾ, ਉੱਧਰ ਤਾਂ ਬਿਨਾਂ ਪੱਖੇ ਤੇ ਪੈ ਹੁੰਦਾ ਰਾਤ ਨੂੰ।
ਮੇਰੇ ਲਈ ਮੰਮੀ, ਮੇਰੇ ਲਈ ਮੌਸਮ ਮੇਰੇ ਲਈ ਥੋੜਾ ਜਿਹਾ ਗਲਤ ਤਾ।
ਗਲਤ ਤਾਂ। ਅੱਛਾ।
ਮੈਨੂੰ ਜ਼ੁਕਾਮ ਬਹੁਤ ਛੇਤੀ ਹੋ ਗਿਆ ਉੱਥੇ।
ਹੂੰ।
ਮੈਂ ਉਹ ਬਸ ਕਿਆ ਕਹੀਏ, ਜੇ ਕੋਈ ਮੋਟਾ ਕੱਪੜਾ ਠੰਡ।
ਫੇਰ ਮੀਂਹ ਮੂੰਹ ਪੈ ਗਿਆ ਹੋਣਾ, ਮੀਂਹ ਕਰਕੇ ਠੰਡ ਹੋ ਗਈ ਹੋਣੀ।
ਹਾਂ, ਮੀਂਹ ਵੀ ਪੈ ਗਿਆ।
ਮੀਂਹ ਤਾਂ ਉੱਥੇ ਧੁੱਪਾਂ 'ਚ ਪਈ ਗਿਆ।
ਅੱਛਾ।
ਹੋਰ ਅਸੀਂ ਉੱਪਰ ਨੂੰ ਜਾ ਰਹੇ ਤੇ ਰੋਹਤਾਂਗ ਨੂੰ,
ਆਏ ਵੇ ਤੇ ਦੇਖ ਲਓ ਥੱਲੇ ਨੂੰ ਵੀ ਉਵੇਂ
ਹੂੰ ਹੂੰ
ਮੀਂਹ ਤਾਂ ਉੱਥੇ ਧੁੱਪਾਂ 'ਚ ਲੱਗਿਆ ਰਿਹਾ।
ਹੂੰ।
ਹੋਰ ਇਹੋ ਜਿਹਾ ਉੱਥੇ ਮੌਸਮ ਆ।
ਬਸ ਸਹੀ। ਮੌਸਮ ਵਧੀਆ ਹੋਣਾ।
ਹਾਂ, ਬਹੁਤ ਵਧੀਆ।
ਮੈਂ ਤਾਂ ਕਹਿੰਦੀ ਇੱਕ ਮਕਾਨ ਕਮਰਾ ਉੱਥੇ।
ਹਰਾ ਭਰਾ ਗਰਮੀਆਂ ਗਰਮੀਆਂ ਉੱਧਰ ਚੱਲੇ ਕਰੂਗੇ ਮੈਂ
ਉਹ
ਹੋਰ ਗਰਮੀ ਗਰਮੀ ਇੱਧਰ ਚੱਲ ਜਵੇ, ਸਿਆਲ ਸਿਆਲ
ਲੈ ਕੇ।
ਮੈਂ ਇਹਦੇ ਗੱਲ ਸਗੋਂ ਆਪ ਉਹੀ ਗੱਲ ਕਰਦਾ ਤਾਂ ਮੈਂ ਕਿਹਾ ਇੱਧਰ ਇੱਕ ਉੱਧਰ ਆਪਾਂ ਲੈ ਨਹੀਂ ਸਕਦੇ।
ਇੱਧਰ ਆ ਜਾਵੇ। ਹਾਂ
ਪੰਗਾ ਤਾਂ ਆਹ।
ਜਿਹੜੀ ਹਿਮਾਚਲ ਦੀ ਸਰਕਾਰ ਆ ਨਾ, ਉਹਨਾਂ ਨੇ ਰੂਲ ਕਰਿਆ ਵਾ ਇਹ, ਉੱਧਰ ਕੋਈ ਹੋਰ ਸਟੇਟ ਦਾ ਬੰਦਾ ਆ ਕੇ ਉਹ ਨਹੀਂ ਲੈ ਸਕਦਾ, ਦੁੱਧ
ਹਾਂ।
ਔਰ ਉਹ ਚੁੰਨੀ ਨਾਲ ਕਰ ਤੋ।
ਕੱਢਤਾ।
ਹਾਂ ਹਾਂ, ਕੋਈ ਨਾ।
ਉਹ ਚੁੰਨੀ ਨਾਲ ਕਰ ਦੋ।
ਅੱਛਾ।
ਹੂੰ ਹੂੰ
ਕੋਈ ਹੋਰ ਸਟੇਟ ਦਾ ਬੰਦਾ ਆ ਕੇ ਨਾ ਉੱਥੇ ਕੋਈ ਜ਼ਮੀਨ ਨਹੀਂ ਲੈ ਸਕਦਾ ਮੰਮੀ।
ਹੂੰ। ਅੱਛਾ।
ਹਾਂ, ਇਹ ਆਪਣੇ ਪੰਜਾਬ 'ਚ ਇਹ ਆ ਵੀ ਜਿਹੜਾ ਮਰਜ਼ੀ ਆਓ ਲੈ ਲਓ ਜੀ,
ਆਹ ਕਰਿਆ ਵਾ।
ਹੂੰ।
ਉੱਥੇ ਨਹੀਂ, ਉਹ ਨਹੀਂ ਇੱਕਣਾ ਲੈਣ ਦਿੰਦੇ ਕਿਸੇ ਨੂੰ ਵੀ।
ਚਲੋ ਹੁਣ ਉਹਨਾਂ ਦਾ
ਅੱਛਾ, ਇਹ ਵੀ ਹੈ।
ਹਾਂ
ਦਿਮਾਗ ਹੋਣਾ ਕੋਈ ਗੱਲ ਨੂੰ ਲੈ ਕੇ।
ਹਾਂ, ਚਲੋ ਬਾਕੀ ਅਗਲੇ ਦੀ ਉਹ ਹੈ,
ਚਲੋ ਫਿਰ ਵਿਸ਼
ਚੱਲ ਨਹੀਂ ਤਾਂ ਬੰਦਾ ਖਰੀਦੇ ਲਵੇ ਮਾੜੀ ਮੋਟੀ, ਹਨਾ।
ਨਹੀਂ ਤਾਂ ਲੈ ਲਵੇ ਉਧਰ, ਗਰਮੀਆਂ ਗਰਮੀਆਂ ਉਧਰ ਚੱਲ ਜਵੇ।
ਸੌਖੀ ਹਾਂ,
ਹਾਂ, ਗਰਮੀ ਗਰਮੀ ਇੱਧਰ ਸਿਆਲ ਸਿਆਲ ਇੱਧਰ ਆ ਜਾਵੇ।
ਜਾਂ ਕੋਈ ਰਿਸ਼ਤੇਦਾਰ ਹੋਣਾ ਚਾਹੀਦਾ ਭਾਈ, ਜੇ ਹੈਗਾ ਉਧਰ ਰਿਸ਼ਤੇਦਾਰ ਸਾਨੂੰ ਦੱਸਿਓ ਜ਼ਰੂਰ।
ਹਾਂ ਹਾਂ, ਸਹੀ ਗੱਲ ਹੈ। ਜਾਂ ਫਿਰ ਕੋਈ ਰਿਸ਼ਤੇਦਾਰ ਹੋਵੇ, ਜੇ ਰਿਸ਼ਤੇਦਾਰ ਹੋਵੇ ਉਧਰ ਫਿਰ ਤਾਂ ਜਮਾ ਹੀ ਨਹੀਂ ਖਰਚਾ, ਕਿਉਂਕਿ ਕੰਮੇ ਹੋਟਲ ਖਿੱਚਦੇ ਆ, ਹੋਟਲਾਂ 'ਮਾ ਹੀ ਪੈਸੇ ਲੱਗਦੇ ਜਾ ਕੇ, ਜਾਂ ਰੂਮ ਲੈਣਾ ਪੈਂਦਾ।
ਰਿਸ਼ਤੇਦਾਰ। ਹਾਂ। ਹੂੰ ਹੂੰ।
ਜੇ ਕੋਈ ਆਪਣਾ ਰਿਸ਼ਤੇਦਾਰ ਹੋਵੇ ਫਿਰ ਤਾਂ ਉੱਥੇ ਖਰਚਾ ਹੀ ਨਾ ਆਵੇ ਜਾਣ ਦਾ, ਆਪਣੀ ਗੱਡੀ ਲੈ ਜਾਵੇ ਬੰਦਾ।
ਹੂੰ। ਆਹੋ, ਚਲੋ ਤਾਂ ਠੀਕ ਹੈ, ਚੱਲ ਫਿਰ ਵੀ ਖਰਚਾ ਤਾਂ ਕਰਨਾ ਪੈਂਦਾ ਭਾਈ, ਰਿਸ਼ਤੇਦਾਰ ਵੀ ਕਿੰਨਾ ਕਰ।
ਚਲੋ ਕੋਈ ਨਾ, ਜਦ ਤੁਰਦੇ ਆ ਉਰੇ ਤੇ ਫਿਰ ਥੋੜਾ ਜਿਹਾ।
ਨਹੀਂ ਚਲੋ ਰਿਸ਼ਤੇਦਾਰ ਨੂੰ ਫੇਰ ਵੀ ਆਪਣਾ ਮਾੜਾ ਮੋਟਾ ਖਰਚਾ ਪਾਣੀ ਦੇ ਹੋ ਜਾਂਦਾ।
ਹਾਂ, ਮਾੜਾ ਮੋਟਾ ਹੋ ਜਾਂਦਾ। ਹੂੰ।
ਇਹ ਕਹਿੰਦੇ ਵੀ ਉਹੀ ਮਾੜਾ ਮੋਟਾ ਹੋਟਲ ਦੇ ਪੈਸੇ ਰਿਸ਼ਤੇਦਾਰ ਨੂੰ ਦੇ ਦੋ, ਅਗਲੇ
ਹਾਂ,
ਹਾਂ, ਉਹੀ ਤਾਂ, ਹਾਂ, ਇਹ ਹੋ ਜਾਂਦਾ।
ਦਾ ਕੰਮ ਵੀ ਚੱਲ ਪੂ ਥੋੜਾ ਜਿਹਾ, ਜੇ ਕਿਤੇ ਰੁਕਿਆ ਵਾ ਹੈ ਨਾ ਦੇ।
ਹੋਰ ਹੋਰ ਹਾਂ, ਆਹ ਚੱਕਰ ਆ।
ਉਹ ਤਾਂ ਦੂਏ ਹੱਥ ਦਾ ਖਾ।
ਉਧਰ ਦੇਖਿਓ।
ਉਹ ਲੱਗੀ ਵੀ ਆਪਣੇ ਆਲੂ ਖਾਣ ਭਾਈ।
ਹੈਂ, ਦੂਏ ਹੱਥ ਦਾ ਫੜ ਚਮਚਾ, ਸਵਾਰ ਕੇ ਫੜ ਚਮਚਾ ਹੈ।
ਹਾਂ, ਸੱਜੇ ਨਾਲ ਖਾ ਪੁੱਤ। ਚਲੋ ਜੀ ਫਿਰ ਠੀਕ ਆ, ਸਾਨੂੰ ਦੋ ਇਜਾਜ਼ਤ ਜੀ। Thank you so ਮੱਚ, ਤੁਸੀਂ ਸਾਡੇ ਟ੍ਰਿਪ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਬਹੁਤ ਸੋਹਣੇ ਸੋਹਣੇ ਵਿਊ ਆਏ। ਹੋਰ ਵੀ ਕੋਈ ਨਵਾਂ ਪਲਾਨ ਕਰਾਂਗੇ ਜਲਦੀ ਤੋਂ ਜਲਦੀ। ਠੀਕ ਹੈ ਜੀ, ਫਿਰ ਬਾਏ ਬਾਏ।